ਦੋਸਤੋ, Peera Fakira Di Nagri channel ਤੇ ਅੱਜ ਵੱਡੀ ਤੋਂ ਵੱਡੀ ਬੁਰੀ ਤਾਕਤ ਨੂੰ ਬੰਨ੍ਹਣ ਲਈ ਮੌਲਾ ਅਲੀ ਸਰਕਾਰ ਦਾ ਕਲਮਾ ਲੈ ਕੇ ਹਾਜ਼ਰ ਹੋਏ ਹਾਂ। ਵੱਡੀ ਤੋਂ ਵੱਡੀ ਤਾਕਤ, ਕੋਈ ਵੀ ਬੁਰੀ ਤਾਕਤ ਹੋਵੇ, ਭੂਤ ਹੋਵੇ, ਚੁੜੇਲ ਹੋਵੇ, ਖਬੀਸ ਹੋਵੇ, ਜਿੰਨ ਹੋਵੇ, ਮਸਾਨ ਹੋਵੇ, ਮਸਾਣੀ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬੁਰੀ ਤਾਕਤ ਹੋਵੇ, ਤੁਸੀਂ ਇਸ ਕਲਮੇ ਨੂੰ ਸਿੱਧ ਕਰਕੇ ਵੱਡੀ ਤੋਂ ਵੱਡੀ ਤਾਕਤ ਨੂੰ ਬੰਨ੍ਹ ਸਕਦੇ ਆ। ਲੇਕਿਨ ਜੇਕਰ ਇਹ ਕਲਮਾ ਸ਼ੇਰੇ ਖੁਦਾ ਸ਼ਾਹ ਅਲੀ ਜੀ ਮਹਾਰਾਜ ਜੀ ਦਾ ਤੁਹਾਡੇ ਕੋਲ ਹੋਵੇਗਾ, ਕਿਸੇ ਵੀ ਬੁਰੀ ਤਾਕਤ ਦੀ ਜੁਰਤ ਨਹੀਂ ਕਿ ਤੁਹਾਡੇ ਵੱਲ ਦੇਖ ਵੀ ਜਾਵੇਗੀ। ਲੇਕਿਨ ਇਹਦੇ ਨਾਲ ਤੁਸੀਂ ਆਪਣਾ ਕੱਲਿਆਂ ਦਾ ਹੀ ਨਹੀਂ, ਬੇਅੰਤ ਲੋਕਾਂ ਦਾ ਭਲਾ ਕਰ ਸਕਦੇ ਆ। ਬੁਰੀਆਂ ਭੈੜੀਆਂ ਤਾਕਤਾਂ ਤੋਂ ਲੋਕਾਂ ਨੂੰ ਤੁਸੀਂ ਬਚਾ ਸਕਦੇ ਆ, ਆਪ ਵੀ ਬਚ ਸਕਦੇ ਆ ਤੇ ਦੁਖੀਆਂ ਦਾ ਦੁੱਖ ਦੂਰ ਕਰ ਸਕਦੇ ਆ, ਸੰਸਾਰ ਦੇ ਲੋਕਾਂ ਦਾ ਭਲਾ ਕਰ ਸਕਦੇ ਆ। ਸੋ ਦੋਸਤੋ, ਇਸ ਕਲਮੇ ਨੂੰ ਸਿੱਧ ਕਰਨੇ ਦੇ ਲਈ ਜਿਹੜੀਆਂ ਜਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਉਹ ਬਿਲਕੁਲ ਜ਼ਰੂਰ ਧਿਆਨ ਰੱਖਣਾ ਹੋਏਗਾ ਜਿਹਨੇ ਇਸ ਕਲਮੇ ਨੂੰ ਸਿੱਧ ਕਰਨਾ ਹੈ। ਸਭ ਤੋਂ ਪਹਿਲਾਂ, ਜਿਸ ਵੀ ਦਿਨ ਤੋਂ ਤੁਸੀਂ ਇਸ ਕਲਮੇ ਨੂੰ ਸਿੱਧ ਕਰਨਾ ਚਾਹੁੰਦੇ ਆ, ਤਾਂ ਉਸ ਦਿਨ ਪਹਿਲਾਂ ਕਿਸੇ ਵੀ ਮੁਸਲਮਾਨੀ ਦਰਬਾਰ ਤੇ ਜਾ ਕੇ ਮੌਲਾ ਅਲੀ ਸਰਕਾਰ ਦੇ ਨਾਮ ਦੀ ਚਾਦਰ ਚੜ੍ਹਾਉਣੀ, ਨਿਆਜ਼ ਬਣਾ ਕੇ ਲਿਜਾਣੀ ਹੈ, ਨਿਆਜ਼ ਚੜ੍ਹਾਉਣੀ ਅਤੇ ਮੌਲਾ ਅਲੀ ਸਰਕਾਰ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਪ੍ਰਾਰਥਨਾ ਕਰਨੀ ਹੈ ਕਿ ਮੌਲਾ ਅਲੀ ਸਰਕਾਰ, ਹੇ ਸ਼ੇਰੇ ਖੁਦਾ ਸ਼ਾਹ ਅਲੀ ਜੀ, ਮੈਂ ਇਹ ਤੁਹਾਡਾ ਕਲਮਾ ਸਿੱਧ ਕਰਨ ਜਾ ਰਿਹਾ, ਮੇਰੇ ਤੇ ਕਿਰਪਾ ਕਰਨੀ, ਤੁਸੀਂ ਮਿਹਰ ਭਰਿਆ ਹੱਥ ਰੱਖਣਾ, ਮੇਰੇ ਪਰਿਵਾਰ ਤੇ ਦਇਆ ਕਰਨੀ ਆ। ਇਸ ਕਰਮ ਨੂੰ ਮੈਂ ਜਿਹੜਾ ਕਰਨ ਲੱਗਾ, ਇਹ ਕੰਮ ਤੁਹਾਡੀ ਕਿਰਪਾ ਦੇ ਨਾਲ ਸਫਲ ਹੋਵੇਗਾ। ਇਸ ਕੰਮ ਨੂੰ ਤੁਸੀਂ ਕਿਰਪਾ ਕਰਨੀ ਕਿ ਮੈਂ ਸਫਲ ਹੋ ਸਕਾਂ। ਰੋਜ਼ਾਨਾ 101 ਮਣਕੇ ਦੀ ਮਾਲਾ ਤੇ ਇੱਕ ਮਾਲਾ ਦਾ ਰੋਜ਼ ਜਾਪ ਕਰਨਾ, ਜਲ ਦਾ ਲੋਟਾ ਕੋਲ ਰੱਖਣਾ, ਛਿੰਟ ਛਿੜਕਣਾ ਹੈ। ਚਿਰਾਗ ਜਗਾ ਸਕਦੇ ਹਾਂ, ਅਗਰਬੱਤੀ ਲਾ ਸਕਦੇ ਹਾਂ। ਆਸਣ ਤੇ ਬੈਠ ਕੇ ਹੀ ਰੋਜ਼ਾਨਾ ਇਸ ਕਲਮੇ ਦਾ ਇੱਕ ਮਾਲਾ ਦਾ ਜਾਪ ਕਰਨਾ ਹੈ। ਜਾਪ ਕਰਦਿਆਂ ਕਰਦਿਆਂ 41 ਦਿਨ ਹੀ ਸਾਫ਼ ਪਾਕ ਰਹਿਣਾ ਹੈ, ਆਪਣੇ ਜਤ ਸਤ ਨੂੰ ਕਾਇਮ ਰੱਖਣਾ ਹੈ। ਜਿਸ ਕਮਰੇ ਦੇ ਵਿੱਚ ਤੁਸੀਂ ਮੌਲਾ ਅਲੀ ਸਰਕਾਰ ਜੀ ਦਾ ਇਹ ਕਲਮਾ ਪੜ੍ਹੋਗੇ, ਜਿਸ ਕਮਰੇ ਦੇ ਵਿੱਚ ਇਹ 41 ਦਿਨ ਦਾ ਤੁਸੀਂ ਇਹ ਜਾਪ ਕਰਨਾ ਹੈ, ਉਸ ਕਮਰੇ ਦੇ ਵਿੱਚ ਤੁਹਾਡੇ ਤੋਂ ਇਲਾਵਾ ਕੋਈ ਆਉਣਾ ਜਾਣਾ ਨਹੀਂ ਚਾਹੀਦਾ। ਔਰ ਤੁਸੀਂ ਵੀ ਇਸ ਗੱਲ ਤੇ ਪਹਿਰਾ ਦੇਣਾ ਕਿ ਤੁਸੀਂ ਵੀ ਘਰੋਂ ਬਾਹਰ ਨਾ ਜਾ ਸਕੋ। ਜੇ ਕਿਤੇ ਜ਼ਰੂਰੀ ਵੀ ਜਾਣਾ ਪਵੇ ਤਾਂ ਆਪਣੇ ਸ਼ਹਿਰ ਚੋਂ, ਆਪਣੇ ਪਿੰਡ ਤੋਂ ਬਾਹਰ ਨਾ ਜਾਈਏ। ਇੰਨਾ ਕੁ ਖਿਆਲ ਜ਼ਰੂਰ ਰੱਖਣਾ ਹੈ। ਜੇਕਰ ਯਾਨੀ ਕਿ ਕਹਿਣ ਦਾ ਮਤਲਬ ਇਹ ਹੈ ਕਿ ਵਸੀਮੇ ਤੋਂ ਬਾਹਰ, ਆਪਣੇ ਪਿੰਡ ਦੇ ਵਸੀਮੇ ਤੋਂ, ਆਪਣੇ ਸ਼ਹਿਰ ਦੇ ਵਸੀਮੇ ਤੋਂ ਬਾਹਰ ਨਹੀਂ ਜਾਣਾ ਹੈ। ਪਿੰਡ ਪਿੰਡ ਦੇ ਵਿੱਚ ਇੱਧਰ ਉੱਧਰ ਘੁੰਮ ਸਕਦੇ ਹਾਂ, ਉਹ ਵੀ ਜ਼ਿਆਦਾ ਨਹੀਂ, ਬਿਲਕੁਲ ਲੁਕ ਛੁਪ ਕੇ 41 ਦਿਨ ਰਹਿਣਾ ਹੈ। ਕਿਸੇ ਤਰ੍ਹਾਂ ਦਾ ਕੋਈ ਵੀ ਨਸ਼ਾ ਨਹੀਂ ਕਰਨਾ। ਜਤ ਸਤ ਨੂੰ ਕਾਇਮ ਰੱਖ ਕੇ ਦੱਸੀ ਹੋਈ ਵਿਧੀ ਦੇ ਅਨੁਸਾਰ ਮੌਲਾ ਅਲੀ ਸਰਕਾਰ ਜੀ ਦਾ ਇਹ 41 ਦਿਨ ਦਾ ਤੁਸੀਂ ਇੱਕ ਮਾਲਾ ਦਾ ਜਾਪ ਰੋਜ਼ਾਨਾ ਕਰਨਾ ਹੈ। ਜਿਵੇਂ ਜਿਵੇਂ ਤੁਸੀਂ ਇਹ ਜਾਪ ਕਰਦੇ ਜਾਓਗੇ, ਜਾਪ ਕਰਦੇ ਜਾਓਗੇ, ਤਾਂ ਹੌਲੀ ਹੌਲੀ ਤੁਹਾਨੂੰ ਪਤਾ ਲੱਗਣ ਲੱਗ ਜਾਏਗਾ ਕਿ ਅਸੀਂ ਕੁਛ ਕਰਦੇ ਹਾਂ। ਮੌਲਾ ਅਲੀ ਸਰਕਾਰ ਜੀ ਦੀ ਹੌਲੀ ਹੌਲੀ ਤੁਹਾਡੇ ਤੇ ਰਹਿਮਤ ਹੋਣੀ ਸ਼ੁਰੂ ਹੋ ਜਾਵੇਗੀ। ਹੌਲੀ ਹੌਲੀ ਤੁਹਾਡੇ ਤੇ ਮੌਲਾ ਅਲੀ ਸਰਕਾਰ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਰਾਤ ਦੇ ਸਮੇਂ ਬਹੁਤ ਸਾਰੇ ਪੀਰਾਂ ਫਕੀਰਾਂ ਦੇ ਦਰਸ਼ਨ ਹੋਣਗੇ, ਲੇਕਿਨ ਕਿਸੇ ਵੀ ਤਰ੍ਹਾਂ ਦਾ ਦਿਲ ਦੇ ਵਿੱਚ ਡਰ ਭੈ ਬਿਲਕੁਲ ਨਹੀਂ ਰੱਖਣਾ। ਔਰ ਇਹ ਜ਼ਰੂਰੀ ਹੈ ਕਿ ਜਿਹਨੇ ਵੀ ਕਰਨਾ ਹੋਵੇ ਤਾਂ ਆਪਣੇ ਗੁਰੂ ਦੀ ਸਲਾਹ ਦੇ ਨਾਲ ਜੇ ਕੀਤਾ ਜਾਵੇ ਤਾਂ ਬਹੁਤ ਵਧੀਆ ਹੈ। ਲੇਕਿਨ ਜਿਨ੍ਹਾਂ ਨੇ ਕਰਨਾ ਹੈ ਗੁਰੂ ਦੀ ਸਲਾਹ ਦੇ ਨਾਲ ਜਾਂ ਗੁਰਮੰਤਰ ਰੋਜ਼ਾਨਾ ਪਹਿਲਾਂ ਪੜ੍ਹਨਾ ਹੋਏਗਾ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਸ ਕਲਮੇ ਦਾ ਜਾਪ ਕਰਨਾ ਹੋਏਗਾ, ਤਾਂ ਤੁਸੀਂ ਇਸ ਕਲਮੇ ਨੂੰ ਸਿੱਧ ਕਰ ਸਕਦੇ ਆ। ਲੇਕਿਨ ਉਹ ਹੁਣ ਕਿਹੜਾ ਕਲਮਾ ਹੈ ਜਿਸ ਨੂੰ ਤੁਸੀਂ 41 ਦਿਨ ਦੀ ਵਿਧੀ ਦੇ ਨਾਲ ਸਿੱਧ ਕਰਨਾ ਹੈ, ਜਿਹਦੇ ਨਾਲ ਤੁਸੀਂ ਮੌਲਾ ਅਲੀ ਸ਼ੇਰੇ ਖੁਦਾ ਸ਼ਾਹ ਅਲੀ ਜੀ ਦੀ ਕਿਰਪਾ ਪ੍ਰਾਪਤ ਕਰਨੀ ਹੈ? ਸੋ ਦੋਸਤੋ, ਉਹ ਮੌਲਾ ਅਲੀ ਸਰਕਾਰ ਦਾ ਕਲਮਾ ਇਸ ਤਰ੍ਹਾਂ ਹੈ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਸ਼ੇਰੇ ਖੁਦਾ ਮੌਲਾ ਅਲੀ ਪੀਰਾਂ ਦੇ ਪੀਰ, ਭੂਤ ਬੰਨ੍ਹੇ, ਪ੍ਰੇਤ ਬੰਨ੍ਹੇ, ਜਿੰਨ ਬੰਨ੍ਹੇ, ਡੈਣ ਬੰਨ੍ਹੇ, ਤਵੀਸ ਬੰਨ੍ਹੇ, ਪਰੀ ਬੰਨ੍ਹੇ, ਚੁੜੇਲ ਬੰਨ੍ਹੇ, ਜਾਦੂ ਟੂਣਾ ਬੰਨ੍ਹੇ, ਕੀਤਾ ਕਰਾਇਆ ਬੰਨ੍ਹੇ, ਨਜ਼ਰ ਬੰਨ੍ਹੇ, ਜੰਤਰ ਬੰਨ੍ਹੇ, ਮੰਤਰ ਬੰਨ੍ਹੇ, ਤੰਤਰ ਬੰਨ੍ਹੇ, ਮਾਇਆ ਬੰਨ੍ਹੇ, ਛਾਇਆ ਬੰਨ੍ਹੇ, ਮਸਾਣ ਬੰਨ੍ਹੇ, ਮਸਾਣੀ ਬੰਨ੍ਹੇ, ਘੋਰੀ ਬੰਨ੍ਹੇ, ਓਪਰੀ ਪਰਾਈ ਬੰਨ੍ਹੇ, ਧੌਣ ਮਰੋੜ ਧਰਤੀ ਅੰਦਰ ਬੰਨ੍ਹ, ਉੱਪਰੋਂ ਬੰਨ੍ਹੋ ਤਾਰ। ਮੇਰੀ ਗੱਦੀ ਦਾ ਮੌਲਾ ਅਲੀ ਆਪ ਪੀਰ ਰਖਵਾਲਾ।
ਫੁਰੇ ਬਾਦਸ਼ਾਹ ਦੇਖਾਂ ਸ਼ੇਰੇ ਖੁਦਾ ਮੌਲਾ ਅਲੀ ਪੀਰ ਤੇਰੀ ਕਲਾਮ ਦਾ ਤਮਾਸ਼ਾ। ਤਾਂ ਦੋਸਤੋ,
ਫੁਰੇ ਬਾਦਸ਼ਾਹ ਦੇਖਾਂ ਮੌਲਾ ਅਲੀ ਪੀਰ ਤੇਰੇ ਕਲਾਮ ਕਾ ਤਮਾਸ਼ਾ। ਦੋਸਤੋ, ਇਹ ਮੌਲਾ ਅਲੀ ਸਰਕਾਰ ਦਾ ਕਲਾਮ ਹੈ, ਜਿਸ ਨੂੰ ਚੰਗੀ ਤਰ੍ਹਾਂ ਸੁਣ ਕੇ ਕੰਠ ਕਰ ਲੈਣਾ ਹੈ। ਕੰਠ ਕਰਨੇ ਤੋਂ ਬਾਅਦ ਹੀ ਫਿਰ ਇਸ ਮੰਤਰ ਨੂੰ ਸਿੱਧ ਕਰਨਾ ਹੈ, ਇਸ ਕਲਮੇ ਨੂੰ ਸਿੱਧ ਕਰਨਾ ਹੈ। ਸੋ ਦੋਸਤੋ, ਜਿਹੜੇ ਇਸ ਚੈਨਲ ਤੇ ਮੇਰੇ ਸਤਿਕਾਰਯੋਗ ਵੀਰ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਆ, ਕਮੈਂਟ ਬਾਕਸ ਦੇ ਵਿੱਚ ਪੀਰਾਂ ਦੀ ਜ਼ਰੂਰ ਲਿਖਣੀ ਆ। ਜਲਦ ਹੀ ਕਿਸੇ ਨਵੇਂ ਕਲਮੇ, ਮੰਤਰ, ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।